ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਨੀ ਹੈ ਜੀ ਮਿਲੀ ਬਗਸ ਦੀ, ਜੋ ਵਾਈਟ ਕਲਰ ਦੇ ਕੀੜੇ ਮਕੌੜੇ ਦੀ ਤਰ੍ਹਾਂ ਹੁੰਦੇ ਨੇ ਔਰ ਬੂਟਿਆਂ ਨੂੰ ਅਗਰ ਉਹ ਲੱਗ ਜਾਣ ਤਾਂ ਸਾਰਾ ਬੂਟਾ ਖਰਾਬ ਕਰ ਦਿੰਦੇ ਨੇ। ਔਰ ਉਹ ਬੂਟਿਆਂ ਦੀ ਰੇਂਜ ਦੇ ਵਿੱਚ ਜਿਹੜੇ ਆਲੇ ਦੁਆਲੇ ਪਲਾਂਟਸ ਹੁੰਦੇ ਨੇ, ਉਹਨਾਂ ਤੇ ਵੀ ਮਿਲੀ ਬਗਸ ਦਾ ਅਟੈਕ ਬਹੁਤ ਜਲਦੀ ਹੁੰਦਾ ਹੈ। ਇਸ ਲਈ ਫਰੈਂਡਸ, ਅਗਰ ਤੁਹਾਡੇ ਬਗੀਚੇ ਦੇ ਵਿੱਚ ਮਿਲੀ ਬਗਸ ਤੁਹਾਨੂੰ ਦਿਖ ਰਹੇ ਨੇ ਤਾਂ ਮੇਰਾ ਇਹ ਤਰੀਕਾ ਜ਼ਰੂਰ ਵਰਤਿਓ। ਇਹ ਤਰੀਕਾ ਪਹਿਲਾਂ ਮੈਂ ਪ੍ਰੈਕਟੀਕਲੀ ਵਰਤ ਕੇ ਦੇਖ ਰਹੀ ਹਾਂ ਤੇ ਉਸ ਤੋਂ ਬਾਅਦ ਹੀ ਤੁਹਾਡੇ ਨਾਲ ਇਹ ਕੰਪਲੀਟ ਵੀਡੀਓ ਲਾਸਟ ਤੱਕ ਮੈਂ ਸ਼ੇਅਰ ਕਰੂੰਗੀ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਨੇ, ਉਹਨਾਂ ਨੂੰ ਸਕਿੱਪ ਕਰਿਓ ਨਾ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਨਾਲ ਹੀ ਮਿਲੀ ਬਗਸ ਦਾ ਹੱਲ ਨਿਕਲਣਾ ਹੈ ਜੀ। ਔਰ ਮਿਲੀ ਬਗਸ ਨੇ ਮੇਰੇ ਆ ਸਾਹਮਣੇ ਪਿਆ ਜੀ ਇਹ ਪਲਾਂਟ ਬੈਂਗਣ ਦਾ, ਇਹ ਤੇ ਅਟੈਕ ਕੀਤਾ। ਆਪਾਂ ਗੱਲ ਕਰਨੀ ਮਿਲੀ ਬਗਸ ਤੋਂ ਕਿਵੇਂ ਬਚਣਾ, ਕਿਹੜੀ ਦਵਾਈ ਬੂਟੀ ਵਰਤਣੀ ਆ, ਘਰ ਦੀ ਖਾਦ ਵਰਤਣੀ ਆ ਆਰਗੈਨਿਕ ਜਾਂ ਬਾਜ਼ਾਰੋਂ ਲੈ ਕੇ ਵਰਤਣੀ ਆ, ਉਹਦੀਆਂ ਛੋਟੀਆਂ-ਛੋਟੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇਸ ਲਈ ਫਰੈਂਡਸ, ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਿਓ ਔਰ ਬਾਕੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕਿਹੜੇ-ਕਿਹੜੇ ਪਲਾਂਟਸ ਤੇ ਮਿਲੀਬਗਸ ਦਾ ਅਟੈਕ ਹੋਇਆ ਹੈ। ਔਰ ਸਾਡੇ ਤਾਂ ਸਟਾਰਟਿੰਗ ਹੋਈ ਹੈ ਜੀ ਪਹਿਲਾਂ ਅਮਰੂਦ ਦੇ ਬੂਟੇ ਤੋਂ, ਔਰ ਹੁਣ ਸ਼ੁਰੂਆਤ ਹੋ ਰਹੀ ਸੀ ਬੈਂਗਣ ਦੇ ਬੂਟੇ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਪਲਾਂਟਸ ਦੇ ਮਿਲੀਬਗਸ ਦਾ ਅਟੈਕ। ਆ ਦੇਖੋ, ਇੱਥੇ ਮਿਲੀਬਗਸ ਜਮ੍ਹਾਂ ਹੋ ਚੁੱਕੀਆਂ ਨੇ ਔਰ ਆ ਦੇਖੋ, ਪੱਤੇ ਦੇ ਨੀਚੇ ਵੀ ਮਿਲੀਬਗਸ ਦਾ ਅਟੈਕ ਹੈ। ਇਸੇ ਤਰ੍ਹਾਂ ਕਾਫੀ ਜਗ੍ਹਾ ਅਟੈਕ ਕੀਤਾ ਹੈ ਮਿਲੀਬਗਸ ਨੇ। ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਮਿਲੀਬਗਸ ਦਾ ਅਟੈਕ ਹੈ। ਟ੍ਰੀਟਮੈਂਟ ਆਪਾਂ ਕਿਵੇਂ ਕਰਨਾ ਆਰਗੈਨਿਕ ਤਰੀਕੇ ਨਾਲ, ਉਹਦੇ ਬਾਰੇ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ। ਔਰ ਕਿੰਨੇ ਦਿਨ ਇਹਦਾ ਟ੍ਰੀਟਮੈਂਟ ਚੱਲੂਗਾ ਜਾਂ ਕਿਹੜੀ ਸਪਰੇਅ ਕਿੰਨੇ ਦਿਨ ਕਰਨੀ ਹੈ, ਕਿੰਨੇ ਪਾਣੀ 'ਚ ਕਰਨੀ ਆ, ਉਹਦੀ ਪੂਰੀ ਵੀਡੀਓ ਦੇਖਣ ਲਈ ਵੀਡੀਓ 'ਚ ਬਣੇ ਰਹੋ ਜੀ। ਤੇ ਆਪਾਂ ਹੁਣ ਇਹਦੀ ਇੱਕ ਲਿਕੁਇਡ ਖਾਦ ਤਿਆਰ ਕਰਦੇ ਆ, ਉਹਨੂੰ ਵਰਤ ਕੇ ਆਪਾਂ ਇਹਦਾ ਰਿਜ਼ਲਟ ਦੇਖਦੇ ਆ, ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਜੀ। ਆਪਾਂ ਜੀ ਮਿਲੀ ਬਗਸ ਤੇ ਲੱਗੇ ਆ ਸਪਰੇਅ ਕਰਨ। 1 ਲੀਟਰ ਆਪਣੇ ਕੋਲ ਪਿਆਜ਼ਾਂ ਦਾ ਫਰਟੀਲਾਈਜ਼ਰ ਹੈ। ਇਹ ਕਿਵੇਂ ਤਿਆਰ ਹੁੰਦਾ, ਤੁਸੀਂ ਮੇਰੀ ਵੀਡੀਓ 'ਚ ਦੇਖ ਸਕਦੇ ਹੋ। ਤੇ ਆਪਾਂ ਨੇ ਇਹਨੂੰ ਤਿਆਰ ਕਰਕੇ ਰੱਖ ਲਿਆ ਜੀ ਤੇ ਆਪਾਂ ਇਹਨੂੰ ਵਰਤਾਂਗੇ। ਆਹ ਦੇਖੋ ਜੀ, ਇੱਥੇ ਵੀ ਆਹ ਦੇਖੋ, ਆਹ ਟਾਹਣੀ ਤੇ ਵੀ ਮਿਲੀ ਬਗਸ ਨੇ ਤੇ ਇੱਥੇ ਵੀ ਮਿਲੀ ਬਗਸ ਦਾ ਅਟੈਕ ਹੈ। ਕੀੜੀਆਂ ਦੀ ਮਦਦ ਨਾਲ ਮਿਲੀ ਬਗਸ ਬਹੁਤ ਤੇਜ਼ੀ ਨਾਲ ਫੈਲਦੇ ਨੇ ਜੀ। ਅਗਰ ਤੁਹਾਡੇ ਕੋਲ ਪੰਪ ਨਹੀਂ ਹੈਗਾ ਫਰੈਂਡਸ, ਤਾਂ ਤੁਸੀਂ ਇਹਨਾਂ ਦਾ ਛਿੜਕਾਅ ਹੱਥਾਂ ਨਾਲ ਵੀ ਕਰ ਸਕਦੇ ਹੋ, ਕਿਉਂਕਿ ਮੈਂ ਇਸੇ ਤਰ੍ਹਾਂ ਪਹਿਲਾਂ ਸ਼ਾਵਰਿੰਗ ਵਗੈਰਾ ਇਸੇ ਤਰ੍ਹਾਂ ਕਰਦੀ ਸੀ ਬੂਟਿਆਂ ਨੂੰ। ਤੇ ਜਦੋਂ ਪ੍ਰੈਸ਼ਰ ਘੱਟ ਜਾਂਦਾ ਪੰਪ ਦਾ, ਤਾਂ ਆਪਣਾ ਪ੍ਰੈਸ਼ਰ ਇਹਦਾ ਬਣਾਉਣਾ ਜ਼ਰੂਰੀ ਹੈ ਜੀ। ਇਸ ਸਾਈਡ ਵੀ ਮਿਲੀ ਬਗਸ ਨੇ, ਆ ਦੇਖੋ, ਅੰਡੇ ਦਿੱਤੇ ਹੋਏ ਨੇ ਆ ਪੱਤੇ ਤੇ।
ਤੇ ਆਪਾਂ ਹਰ ਇੱਕ ਏਰੀਏ 'ਚ ਪੱਤੇ ਸਿੱਧੇ ਪੁੱਠੇ ਕਰਕੇ ਚੰਗੀ ਤਰ੍ਹਾਂ ਇਹਨੂੰ ਸਪਰੇਅ ਕਰਨਾ ਜੀ। ਕਿਤੇ ਇਹ ਨਾ ਹੋਵੇ ਕੋਈ ਮਿਲੀਬਗਸ ਰਹਿ ਜਾਵੇ, ਉਹਨੇ ਫਿਰ ਅਟੈਕ ਕਰਨਾ। ਅਗਰ ਮਿਲੀਬਗਸ ਦੀ ਬੂਟਿਆਂ ਤੇ ਸ਼ੁਰੂਆਤ ਹੋਈ ਹੈ ਤੁਹਾਡੇ, ਤਾਂ ਤੁਸੀਂ ਉਹ ਉਨਾ ਕੁ ਪੱਤਾ ਜਾਂ ਉਨੀ ਕੁ ਟਾਹਣੀ ਤੋੜ ਕੇ ਸੁੱਟ ਦਿਓ, ਚੰਗੀ ਤਰ੍ਹਾਂ ਡਿਸਟਰੋਏ ਕਰ ਦਿਓ, ਖਤਮ ਕਰ ਦਿਓ ਮਿਲੀਬਗਸ ਨੂੰ। ਤੇ ਕਿਉਂਕਿ ਫਿਰ ਅਗਰ ਤੁਸੀਂ ਨੇ ਆਲੇ ਦੁਆਲੇ ਉਹ ਟਾਹਣੀ ਸੁੱਟੀ ਤਾਂ ਮਿਲੀਬਗਸ ਦੁਬਾਰਾ ਆਉਣਗੇ ਤੁਹਾਡੇ ਬੂਟਿਆਂ ਤੇ। ਇਸ ਗੱਲ ਦਾ ਧਿਆਨ ਰੱਖਿਓ, ਕਿਉਂਕਿ ਕੀੜੀਆਂ ਦੇ ਕੰਟੈਕਟ ਦੇ ਵਿੱਚ ਹੁੰਦੇ ਨੇ ਇਹ। ਕੀੜੀਆਂ ਇਹਨਾਂ ਨੂੰ ਆਪਣਾ ਖਾਣਾ ਸਮਝ ਕੇ ਚੱਕ ਕੇ ਫਿਰ ਵਾਪਸ ਬੂਟਿਆਂ ਤੇ ਲੈ ਕੇ ਆਉਂਦੀਆਂ ਨੇ। ਫਿਰ ਮਿਲੀਬਗਸ ਜਿਹੜੇ ਬੂਟਿਆਂ ਤੇ ਜਾਂਦੇ ਨੇ, ਫਿਰ ਉੱਥੇ ਆਪਣੀ ਪੈਦਾਵਾਰ ਵਧਾ ਦਿੰਦੇ ਨੇ ਜੀ। ਤੇ ਫਰੈਂਡਸ, ਇਹ ਜਿਹੜਾ ਸਪਰੇਅ ਹੈ ਇਹਦਾ ਕੋਈ ਨੁਕਸਾਨ ਨਹੀਂ, ਤੇ ਤੁਸੀਂ ਜਿਹੜੇ ਆਲੇ ਦੁਆਲੇ ਪਲਾਂਟਸ ਨੇ ਉਹਨਾਂ ਤੇ ਵੀ ਸਪਰੇਅ ਕਰ ਦਿਓ, ਕਿਉਂਕਿ ਆਹ ਦੇਖੋ ਜਿਹੜਾ ਮਿਰਚਾਂ ਦਾ ਪਲਾਂਟ ਹੈ ਇਹਦੇ ਬੈਂਗਣ ਦੀ ਬੈਕ ਸਾਈਡ ਤੇ ਇਹ ਵਾਲਾ, ਇਹ ਤੇ ਵੀ ਮਿਲੀਬਗਸ ਇੱਕ ਦੋ ਆ ਗਈਆਂ, ਤਾਂ ਆਲੇ ਦੁਆਲੇ ਜਿਹੜੇ ਪਲਾਂਟਸ ਨੇ ਉਹਨਾਂ ਤੇ ਵੀ ਸਪਰੇਅ ਕਰ ਦਿਓ। ਪੱਤਿਆਂ ਦੇ ਉੱਪਰਲੀ ਸਾਈਡ, ਪੱਤਿਆਂ ਦੀ ਬੈਕ ਸਾਈਡ ਦੋਨੋਂ ਪਾਸੇ ਸਪਰੇਅ ਕਰਤੀ ਜੀ, ਕਿਉਂਕਿ ਬੈਕ ਸਾਈਡ ਤੇ ਵੀ ਮਿਲੀਬਗਸ ਬਹੁਤ ਸੀ। ਆਹ ਦੇਖੋ ਆਪਾਂ ਚੰਗੀ ਤਰ੍ਹਾਂ ਸਪਰੇਅ ਕਰਤੀ। ਬਾਕੀ ਜੀ ਹੁਣ ਮੈਂ ਸ਼ਾਮ ਨੂੰ ਤੁਹਾਨੂੰ ਇਹਦਾ ਅਪਡੇਟ ਦਊਂਗੀ ਮਿਲੀਬਗਸ ਤੇ ਕਿੰਨਾ ਕੁ ਅਸਰ ਹੋਇਆ ਇਸ ਸਪਰੇਅ ਦਾ, ਕਿਉਂਕਿ ਇਹ ਆ ਫਰੈਂਡਸ, ਇਹ ਔਰਗੈਨਿਕ ਖਾਦ ਹੈ ਘਰੇ ਤਿਆਰ ਕੀਤੀ ਹੋਈ, ਠੀਕ ਹੈ। ਜਦੋਂ ਘਰੇ ਕੋਈ ਚੀਜ਼ ਆਪਾਂ ਬਣਾਉਂਦੇ ਹਾਂ ਤਾਂ ਉਹਨੂੰ ਅਸਰ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਤੇ ਉਹਦਾ ਰਿਜ਼ਲਟ ਜਦੋਂ ਪ੍ਰੋਪਰ ਤਰੀਕੇ ਨਾਲ ਮੇਰੇ ਕੋਲ ਆਇਆ ਉਸ ਹਿਸਾਬ ਨਾਲ ਹੀ ਮੈਂ ਤੁਹਾਨੂੰ ਮਿਲੀਬਗਸ ਦੇ ਰਿਜ਼ਲਟ ਬਾਰੇ ਦੱਸੂੰਗੀ। ਤੇ ਇੱਕ ਵਾਰ ਆਪਾਂ ਨੇ ਸਪਰੇਅ ਕਰਤੀ ਸਵੇਰ ਦੇ ਟਾਈਮ, ਔਰ ਹੁਣ ਆਪਾਂ ਇਹਨੂੰ ਸ਼ਾਮ ਨੂੰ ਚੈੱਕ ਕਰਾਂਗੇ। ਤੇ ਮੇਰੇ ਕੋਲ ਅੱਧੀ ਸਪਰੇਅ ਬਚ ਗਈ, ਅੱਧੀ ਤੋਂ ਜ਼ਿਆਦਾ ਹੀ ਸਪਰੇਅ ਬਚ ਗਈ ਜੀ ਇਹਦੇ ਵਿੱਚ, ਮਤਲਬ ਫਰਟੀਲਾਈਜ਼ਰ ਬਚ ਗਿਆ ਬੋਟਲ 'ਚ। ਤੇ ਇਹਦੀ ਵਰਤੋਂ ਆਪਾਂ ਸ਼ਾਮ ਨੂੰ ਕਰਾਂਗੇ ਤੇ ਤੁਹਾਨੂੰ ਸ਼ਾਮ ਨੂੰ ਅਪਡੇਟ ਦਿੰਨੇ ਆ ਜੀ। ਇਹ ਜੀ ਹੈਗਾ ਸ਼ਾਮ ਦਾ ਟਾਈਮ ਤੇ ਆਪਾਂ ਮਿਲੀਬਗਸ ਚੈੱਕ ਕਰ ਰਹੇ ਸੀ। ਆਹ ਦੇਖੋ ਇੱਕ ਵਾਰ ਸਪਰੇਅ ਕੀਤੀ ਆ, 50% ਫਰਕ ਪੈ ਚੁੱਕਿਆ ਮਿਲੀਬਗਸ ਨੂੰ। ਤੇ ਆ ਤੁਸੀਂ ਦੇਖ ਸਕਦੇ ਹੋ ਪੱਤਿਆਂ ਦੇ ਉੱਪਰਲੀ ਸਾਈਡ ਹੈ ਨਹੀਂ ਤੇ ਬੈਕ ਸਾਈਡ ਤੇ ਵੀ ਘਟ ਗਏ, ਬਾਕੀ ਇੱਥੋਂ ਵੀ ਠੀਕ ਆ। ਤੇ ਫਰੈਂਡਸ ਜਿਹੜੇ ਆ ਛੋਟੇ ਛੋਟੇ ਇਹਦੇ ਨੁੱਕਰਾਂ ਨੇ ਬੂਟੇ ਦੀਆਂ, ਇਹਨਾਂ ਨੂੰ ਵੈਸੇ ਵੀ ਇਹਨਾਂ ਨੇ ਮਿਲੀਬਗਸ ਨੇ ਖਰਾਬ ਕਰਤਾ, ਤਾਂ ਆਪਾਂ ਇਹਨੂੰ ਪਿੰਚ ਕਰਕੇ ਅਲੱਗ ਕਰ ਦਾਂਗੇ, ਮਤਲਬ ਤੋੜ ਹੀ ਦਵਾਂਗੇ ਜੀ, ਕਿਉਂਕਿ ਨਵੇਂ ਸਿਰੋਂ ਫਰੂਟਿੰਗ ਹੋਊਗੀ ਤੇ ਇਹ ਇੱਥੋਂ ਦੁਬਾਰਾ ਗਰੋਥ ਸ਼ੁਰੂ ਹੋ ਜੂਗੀ ਪਲਾਂਟ ਦੀ। ਮੇਰੇ ਕੋਲ ਜਿਹੜੀ ਸਪਰੇਅ ਬਚੀ ਹੋਈ ਸੀ ਫਰੈਂਡਸ, ਆ ਦੇਖ ਸਕਦੇ ਹੋ, ਇਹਨੂੰ ਆਪਾਂ ਦੁਬਾਰਾ ਵਰਤ ਲੈਂਦੇ ਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਸਪਰੇਅ ਨੂੰ ਚੰਗੀ ਤਰ੍ਹਾਂ ਹੋਰ ਦੇ ਦੇਵਾਂਗੇ ਤੇ ਬਾਕੀ ਇਹਦਾ ਆਪਾਂ ਦੇਖਾਂਗੇ ਸਵੇਰੇ ਰਿਜ਼ਲਟ। ਤੇ ਹੁਣ ਮੈਂ ਚੰਗੀ ਤਰ੍ਹਾਂ ਫਰੰਟ ਔਰ ਬੈਕ ਦੋਨੇ ਸਾਈਡਾਂ ਤੇ ਚੰਗੀ ਤਰ੍ਹਾਂ ਸਪਰੇਅ ਕਰ ਦੂੰਗੀ।
ਤੇ ਜਦ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ ਫਰੈਂਡਸ, ਉਦੋਂ ਤੱਕ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਨਹੀਂ ਕਰੂੰਗੀ। ਜਦੋਂ ਇਹਦਾ ਰਿਜ਼ਲਟ ਮੈਨੂੰ ਕਲੀਅਰ ਹੋ ਗਿਆ ਕਿ ਹਾਂ, ਮੈਂ ਤੁਹਾਨੂੰ ਇਹ ਕਲੀਅਰ ਕਰ ਸਕਦੀ। ਥੋੜ੍ਹੀ ਥੋੜ੍ਹੀ ਮਿਲੀ ਇੱਥੇ ਤਾਂ ਵੈਸੇ ਹੈ ਨਹੀਂ, ਆਹ ਤਾਂ ਸਾਫ਼ ਹੈ ਪੱਤਾ। ਕਿਤੇ ਨਾ ਕਿਤੇ ਮਿਲੀ ਬਗਸ ਮੈਨੂੰ ਲੱਗ ਰਿਹਾ ਕਿ ਹੈਗੇ ਆ। ਆਹ ਦੇਖੋ, ਇੱਥੇ ਘੱਟ ਗਏ। ਆਹ ਦੇਖੋ, ਕਾਫੀ ਜ਼ਿਆਦਾ ਸੀ, ਇੱਥੇ ਹੁਣ ਸਿਰਫ 3 ਮਿਲੀ ਬਗਸ ਬੈਠੇ ਨੇ। ਤੇ ਅਗਰ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਤਾਂ ਇਹਨਾਂ ਨੂੰ ਇਸ ਤਰ੍ਹਾਂ ਵਾਸ਼ ਵੀ ਕਰ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਵਾਸ਼ ਕਰ ਦਿਓ, ਰਿਮੂਵ ਹੋ ਜਾਂਦੇ ਨੇ, ਹਟ ਜਾਂਦੇ ਨੇ। ਤਾਂ ਤੁਸੀਂ ਪੱਤਿਆਂ ਨੂੰ ਇਦਾਂ ਹਲਕਾ ਹਲਕਾ ਮਸਲ ਕੇ ਵੀ ਵਾਸ਼ ਕਰ ਸਕਦੇ ਹੋ ਤੇ ਇਹਦੇ ਨਾਲ ਵੀ ਬਹੁਤ ਫਰਕ ਪੈਂਦਾ ਹੈ ਜੀ। ਮਿਲੀਬਗਸ ਦੇ ਸਪਰੇਅ ਜਿਹੜੀ ਆਪਾਂ ਕੀਤੀ ਆ, ਉਹਦੇ ਨਾਲ ਕੋਈ ਇਹ 'ਤੇ ਸਾਈਡ ਇਫੈਕਟ ਨਹੀਂ ਹੋਇਆ। ਇਕੱਲੇ ਪਿਆਜ਼ਾਂ ਦੀ ਆਪਾਂ ਸਪਰੇਅ ਕੀਤੀ ਆ ਤੇ ਉਲਟਾ ਅਸਰ ਇਹ ਵਧੀਆ ਹੋਇਆ ਕਿ ਸ਼ਾਮ ਤੱਕ ਇਹ ਮੁਰਝਾ ਜਾਂਦੇ ਨੇ ਇਹਦੇ ਪੱਤੇ। ਗਰਮੀ ਬਹੁਤ ਜ਼ਿਆਦਾ ਹੈ, ਦੇਖ ਲਓ ਹੁਣ 47 ਤੋਂ 48 ਡਿਗਰੀ ਟੈਂਪਰੇਚਰ ਫੇਰ ਹੋ ਚੁੱਕਿਆ। ਤਾਂ ਕੱਲ੍ਹ ਤਾਂ ਇਹ ਸ਼ਾਮ ਤੱਕ ਮੁਰਝਾ ਚੁੱਕਿਆ ਸੀ, ਪਰ ਅੱਜ ਜਦੋਂ ਇਹਨੂੰ ਮੈਂ ਪਿਆਜ਼ ਦੇ ਛਿਲਕਿਆਂ ਦੀ ਖਾਦ ਦਿੱਤੀ ਆ ਤਾਂ ਇਹਦੇ ਪੱਤੇ ਮੈਨੂੰ ਹਰੇ ਭਰੇ ਹੀ ਮਿਲੇ ਨੇ ਜੀ। ਤੇ ਆਹ ਦੇਖੋ, ਇੱਧਰ ਮੈਂ ਸਪਰੇਅ ਨਹੀਂ ਕੀਤੀ, ਆਹ ਦੇਖੋ, ਆਹ ਵਾਲੇ, ਹਾਂਜੀ, ਆਹ ਦੇਖੋ ਗ੍ਰੀਨ ਨੇ, ਬਿਲਕੁਲ ਹੈਲਦੀ ਪੱਤੇ ਨੇ। ਤਾਂ ਇਹ ਛੋਟਾ ਪਲਾਂਟ ਹੈ, ਤਾਂ ਇਸ ਕਰਕੇ ਇਹਦੇ ਪੱਤੇ ਤੁਸੀਂ ਮਸਲ ਕੇ ਵਾਸ਼ ਕਰ ਸਕਦੇ ਹੋ, ਕਿਉਂਕਿ ਪਹਿਲਾਂ ਮਿਲੀਬਗਸ ਜ਼ਿਆਦਾ ਸੀ, ਹੁਣ ਘੱਟ ਗਏ। ਕਿਉਂਕਿ ਦੇਖੋ, ਜਿੱਦਾਂ ਹੋਮੋਪੈਥਿਕ ਦਵਾਈ ਆਪਣਾ ਅਸਰ ਹੌਲੀ ਹੌਲੀ ਕਰਦੀ ਆ, ਔਰਗੈਨਿਕ ਦਵਾਈ ਹੋਵੇ ਜਾਂ ਔਰਗੈਨਿਕ ਖਾਦ, ਫਰਟੀਲਾਈਜ਼ਰ ਜਾਂ ਕੋਈ ਵੀ ਚੀਜ਼ ਹੈ, ਉਹ ਵੀ ਆਪਣਾ ਅਸਰ ਹੌਲੀ ਹੌਲੀ ਕਰੂਗੀ ਫਰੈਂਡਸ। ਤਾਂ ਇਸ ਲਈ ਤੁਸੀਂ ਇਹ ਛੋਟੀਆਂ ਛੋਟੀਆਂ ਗੱਲਾਂ 'ਚ ਜਲਦਬਾਜ਼ੀ ਨਾ ਕਰਿਓ। ਇਹ ਛੋਟੀਆਂ ਛੋਟੀਆਂ ਗੱਲਾਂ ਹੌਲੀ ਹੌਲੀ ਪ੍ਰੋਸੈਸ ਇਹਨਾਂ ਦਾ ਚੱਲਦਾ ਹੈ ਜੀ। ਤਾਂ ਆਪਾਂ ਆਪਣੇ ਵੱਲੋਂ ਕੋਸ਼ਿਸ਼ ਜਾਰੀ ਰੱਖੋ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਔਰ ਆਪਾਂ ਸਿੱਖਣ ਦੀ ਕੋਸ਼ਿਸ਼ ਕਰਦੇ ਰਹੋ। ਤੇ ਸਵੇਰੇ ਕੀੜੀਆਂ ਵੀ ਬਹੁਤ ਸੀਗੀਆਂ ਇੱਥੇ ਪਲਾਂਟ ਤੇ, ਹੁਣ ਘਟ ਚੁੱਕੀਆਂ ਨੇ ਜੀ। ਤੇ ਇਹਨਾਂ ਦਾ ਪ੍ਰੋਸੈਸ ਸੇਮ ਜਿਹੀ ਰੱਖਿਆ ਮੈਂ, ਅਮਰੂਦ ਤੇ ਮਿਲੀਬਗਸ ਦਾ ਅਟੈਕ ਔਰ ਸਬਜ਼ੀਆਂ ਵਾਲੇ ਪਲਾਂਟਸ ਤੇ ਮਿਲੀਬਗਸ ਦਾ ਅਟੈਕ, ਤੇ ਇਸ ਲਈ ਉਹ ਹਿਸਾਬ ਨਾਲ ਮੈਂ ਤੁਹਾਨੂੰ ਅਪਡੇਟ ਦਿੰਦੀ ਰਹੂੰਗੀ ਜੀ। ਆਪਣਾ ਜੀ 24 ਘੰਟੇ ਹੋ ਗਏ ਸਪਰੇਅ ਕੀਤੀ ਨੂੰ। ਕੱਲ੍ਹ ਸਵੇਰੇ ਆਪਾਂ ਨੇ ਸਪਰੇਅ ਕੀਤੀ ਸੀ ਔਰ ਸ਼ਾਮ ਨੂੰ ਸਪਰੇਅ ਕੀਤੀ ਸੀ ਇਸ ਪਲਾਂਟ ਤੇ, ਔਰ ਅੱਜ ਹੈਗਾ 24 ਘੰਟੇ ਬਾਅਦ ਸਵੇਰ ਦਾ ਟਾਈਮ, ਔਰ ਤੁਸੀਂ ਦੇਖ ਸਕਦੇ ਹੋ ਇਹ ਤੇ ਕੀੜੀਆਂ ਵੀ ਬਹੁਤ ਘਟ ਗਈਆਂ।
ਇਸ ਖਾਦ ਦੀ ਤੁਸੀਂ ਵਰਤੋਂ ਹਰ ਰੋਜ਼ ਸਪਰੇਅ ਕਰ ਸਕਦੇ ਹੋ, ਇਸ ਦਾ ਕੋਈ ਨੁਕਸਾਨ ਨਹੀਂ।
ਆਹ ਦੇਖੋ, ਕਿਤੇ ਕਿਤੇ ਕੋਈ ਕੋਈ ਕੀੜੀ ਆ ਤੇ ਆਹ ਦੇਖ ਸਕਦੇ ਹੋ ਬਿਲਕੁਲ ਸਾਫ਼ ਨੇ ਪੱਤੇ, ਤੇ ਆਹ ਤਾਂ ਵੈਸੇ ਹੀ ਆ, ਸਾਫ਼ ਆ, ਦੇਖ ਲਓ ਬਿਲਕੁਲ।
ਮਿਲੀਬਗਸ ਪਲਾਂਟਸ ਤੋਂ ਦੂਰ ਰਹਿਣਗੇ ਜੀ।
ਆਹ ਦੇਖੋ ਜੀ, ਤੇ ਜਿਹੜਾ ਆਪਣਾ ਪਿਆਜ਼ਾਂ ਦਾ ਪਾਣੀ ਹੈ, ਉਹ ਡਾਇਰੈਕਟ ਆਪਾਂ ਬੂਟਿਆਂ ਨੂੰ ਦੇ ਸਕਦੇ ਹਾਂ, ਉਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ ਜੀ। ਔਰ ਉਹਦੇ ਨਾਲ ਮਿਲੀ ਬਗਸ ਨੇ, ਉਹਨਾਂ ਨੂੰ ਕੁਝ ਕੁ ਟਾਈਮ ਜ਼ਰੂਰ ਲੱਗਦਾ ਹਟਣ ਦੇ ਵਿੱਚ, ਤਾਂ 2 ਤੋਂ 3 ਵਾਰ ਸਪਰੇਅ ਜ਼ਰੂਰ ਕਰੋ। 2 ਵਾਰ ਸਪਰੇਅ ਮੈਂ ਕਰਤੀ ਸੀ ਇਹਨਾਂ ਤੇ। ਅਗਰ ਤੁਹਾਨੂੰ ਲੱਗੇ ਤੀਜੀ ਵਾਰ ਕਿ ਸਪਰੇਅ ਕਰਨ ਦੀ ਜ਼ਰੂਰਤ ਆ, ਤਾਂ ਤੁਸੀਂ ਤੀਜੀ ਵਾਰ ਵੀ ਸਪਰੇਅ ਕਰੋ, ਕਿਉਂਕਿ ਦੇਖੋ ਔਰਗੈਨਿਕ ਚੀਜ਼ਾਂ ਹੌਲੀ ਹੌਲੀ ਅਸਰ ਕਰਦੀਆਂ ਨੇ ਪਲਾਂਟਸ ਤੇ। ਔਰ ਬਾਕੀ 2-3 ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗੀ ਜੀ, ਗੱਲਾਂ ਦਾ ਧਿਆਨ ਰੱਖਿਓ ਜਿਹੜੇ ਮਿਲੀ ਬਗਸ ਨੂੰ ਭਜਾਉਣ ਦੇ ਵਿੱਚ ਮਦਦ ਕਰਦੀਆਂ ਨੇ। ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਡੇ ਪਲਾਂਟ ਤੇ ਮਿਲੀ ਬਗਸ ਦਾ ਅਟੈਕ ਹੋ ਰਿਹਾ, ਤਾਂ ਤੁਸੀਂ ਕੀ ਕਰਨਾ? ਆਹ ਦੇਖੋ, ਮੇਨ ਤਾਂ ਜਿੱਥੋਂ ਨਵੇਂ ਲੀਵਸ ਆਉਂਦੇ ਨੇ, ਪੱਤੇ ਆਉਂਦੇ ਨੇ ਜਾਂ ਡੰਡੀਆਂ ਆਉਂਦੀਆਂ ਨੇ, ਉੱਥੇ ਮਿਲੀ ਬਗਸ ਦਾ ਅਟੈਕ ਸ਼ੁਰੂ ਹੁੰਦਾ। ਤੁਸੀਂ ਜੇ ਅਗਰ ਇਸ ਜਗ੍ਹਾ ਤੇ ਮਿਲੀ ਬਗਸ ਆ ਗਏ, ਤਾਂ ਇੰਨੀ ਕੁ ਜਗ੍ਹਾ ਨੂੰ ਤੁਸੀਂ ਅਲੱਗ ਕਰ ਦੇਣਾ, ਪਿੰਚਿੰਗ ਕਰਕੇ ਅਲੱਗ ਕਰ ਦੇਣਾ। ਤੇ ਇਸੇ ਤਰ੍ਹਾਂ ਜਿੱਥੇ ਜਿੱਥੇ ਤੁਹਾਨੂੰ ਮਿਲੀ ਬਗਸ ਦੀ ਸ਼ੁਰੂਆਤ ਲੱਗੇ, ਉੱਥੇ ਉੱਥੇ ਪਿੰਚਿੰਗ ਕਰਕੇ ਅਲੱਗ ਕਰ ਦਿਓ ਪੱਤਿਆਂ ਨੂੰ ਜਾਂ ਡੰਡੀ ਨੂੰ। ਤੇ ਇੱਥੇ ਮਿਲੀ ਬਗਸ ਦੀ ਸ਼ੁਰੂਆਤ ਰੱਖਿਆ, ਅਗਰ ਤੁਸੀਂ ਪਿੰਚਿੰਗ ਨਹੀਂ ਕਰਨੀ ਤਾਂ ਉਹਨੂੰ ਪਾਣੀ ਨਾਲ ਵਾਸ਼ ਕਰ ਦਿਓ। ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀਡੀਓ ਦੇ ਵਿੱਚ, ਵਾਸ਼ ਤੁਸੀਂ ਦੋਨੇ ਸਾਈਡਾਂ ਤੋਂ ਕਰਨਾ ਪੱਤਿਆਂ ਨੂੰ ਔਰ ਪਲਾਂਟਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਦੇਣਾ, ਕਿਉਂਕਿ ਸ਼ੁਰੂਆਤ ਹੋਊਗੀ ਤਾਂ ਮਿਲੀ ਬਗਸ ਉੱਥੇ ਹੀ ਰੁਕ ਜਾਣਗੇ। ਤੇ ਜਦੋਂ ਵਾਸ਼ ਕਰਨੀ, ਨੀਚੇ ਕੋਈ ਡੱਬਾ ਭਾਂਡਾ ਰੱਖ ਲਿਓ ਕਿ ਜਿਹੜੇ ਮਿਲੀ ਬਗਸ ਵਾਸ਼ ਕਰਨ ਦੇ ਟਾਈਮ ਨੀਚੇ ਗਿਰਨਗੇ, ਉਹ ਸਿੱਧਾ ਧਰਤੀ ਤੇ ਨਾ ਗਿਰਨ ਔਰ ਜਿਹੜਾ ਡੱਬਾ ਜਾਂ ਕੋਈ ਬਰਤਨ ਹੋਊਗਾ ਉਹਦੇ ਵਿੱਚ ਗਿਰਨ। ਇਹਦੇ ਵਿੱਚ ਇਹ ਗੱਲ ਦਾ ਧਿਆਨ ਰੱਖਣ ਵਾਲੀ ਹੈ ਫਰੈਂਡਸ, ਅਗਰ ਮਿਲੀ ਬਗਸ ਧਰਤੀ ਤੇ ਗਿਰਨਗੇ ਤਾਂ ਉਹਦੇ ਨਾਲ ਕੀੜੀਆਂ ਦੁਬਾਰਾ ਫੇਰ ਮਿਲੀ ਬਗਸ ਨੂੰ ਪਲਾਂਟ ਦੇ ਉੱਪਰ ਲੈ ਕੇ ਆਉਣਗੀਆਂ, ਫਿਰ ਮਿਲੀ ਬਗਸ ਦਾ ਅਟੈਕ ਫਿਰ ਸ਼ੁਰੂ ਹੋ ਜਾਣਾ। ਫਿਰ ਤੁਸੀਂ ਇੰਨੀ ਮਿਹਨਤ ਕੀਤੀ ਦਾ ਤੁਹਾਡੀ ਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਪਹਿਲਾ ਹੋ ਗਿਆ ਪਿੰਚਿੰਗ, ਜਿੱਥੇ ਵੀ ਨਵੇਂ ਪੱਤੀਆਂ ਤੇ ਤੁਹਾਨੂੰ ਲੱਗ ਰਿਹਾ ਮਿਲੀ ਬਗਸ ਆ ਰਹੇ ਨੇ, ਉੱਥੇ ਪਿੰਚਿੰਗ ਜ਼ਰੂਰ ਕਰ ਦਿਓ। ਸੈਕਿੰਡ ਹੈਗਾ ਕਿ ਤੁਸੀਂ ਸਿੰਪਲ ਪਾਣੀ ਨਾਲ ਇਹਨਾਂ ਦੇ ਪੱਤਿਆਂ ਨੂੰ, ਪਲਾਂਟ ਨੂੰ ਵਾਸ਼ ਕਰ ਸਕਦੇ ਹੋ, ਸ਼ਾਵਰ ਕਰਕੇ ਨਹਿਲਾ ਸਕਦੇ ਹੋ, ਉਹਦੇ ਨਾਲ ਵੀ ਮਿਲੀ ਬਗਸ ਘਟ ਜਾਂਦੇ ਨੇ। ਅਗਰ ਮਿਲੀ ਬਗਸ ਕਿਸੇ ਟਾਹਣੀ ਜਾਂ ਡੰਡੀ ਤੇ ਜ਼ਿਆਦਾ ਨੇ ਤਾਂ ਉਨਾ ਹਿੱਸਾ ਤੁਸੀਂ ਅਲੱਗ ਕਰ ਦਿਓ। ਸਮਝੋ ਇਹ ਤੇ ਮਿਲੀ ਬਗਸ ਨੇ ਤਾਂ ਇਹਨੂੰ ਅਲੱਗ ਕਰ ਦਿਓ। ਆਹ ਦੇਖੋ, ਮਿਲੀ ਬਗਸ ਹਟ ਚੁੱਕੇ ਨੇ, ਵੈਸੇ ਹੀ ਨਿਸ਼ਾਨ ਹੈ ਜੀ ਇੱਥੇ। ਆਹ ਦੇਖੋ, ਮਿਲੀ ਬਗਸ ਨਹੀਂ ਹੈਗੇ। ਤੇ ਤੀਸਰਾ ਫਾਰਮੂਲਾ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ, ਪਿਆਜ਼ਾਂ ਦਾ ਪਾਣੀ, ਪਿਆਜ਼ਾਂ ਦਾ ਫਰਟੀਲਾਈਜ਼ਰ, ਉਹਦੀ ਵਰਤੋਂ ਜ਼ਰੂਰ ਕਰੋ। ਫਰਟੀਲਾਈਜ਼ਰ ਕਿਵੇਂ ਬਣਾਇਆ ਤੇ ਉਹਦੀ ਵੀਡੀਓ ਮੈਂ ਅਪਲੋਡ ਕੀਤੀ ਹੈ ਜੀ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਉਸ ਹਿਸਾਬ ਨਾਲ ਤੁਸੀਂ ਓਨੀਅਨ ਦਾ ਫਰਟੀਲਾਈਜ਼ਰ ਬਣਾਇਓ ਔਰ ਵਰਤ ਕੇ ਦੇਖਿਓ। 2 ਤੋਂ 3 ਵਾਰ ਸਪਰੇਅ ਤੁਸੀਂ ਜ਼ਰੂਰ ਕਰਨੀ ਆ। ਪਹਿਲੀ ਵਾਰ 'ਚ ਤੁਹਾਨੂੰ ਰਿਜ਼ਲਟ ਇੰਨਾ ਵਧੀਆ ਨਹੀਂ ਮਿਲਣਾ, ਪਰ ਕੁਝ ਕੁ ਪਰਸੈਂਟ ਫਰਕ ਪਊਗਾ। ਪਰ ਅਗਰ ਪੂਰੀ ਤਰ੍ਹਾਂ ਤੁਸੀਂ ਮਿਲੀ ਬਗਸ ਨੂੰ ਭਜਾਉਣਾ ਤਾਂ 3 ਵਾਰ ਮੈਕਸੀਮਮ ਸਪਰੇਅ ਕਰਿਓ ਤੇ ਪਾਣੀ ਉਹਦੇ ਵਿੱਚ ਨਾ ਮਿਕਸ ਕਰਿਓ ਜੀ ਫਰਟੀਲਾਈਜ਼ਰ 'ਚ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ, ਕਮੈਂਟ ਔਰ ਸ਼ੇਅਰ ਕਰ ਦਿਓ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ 'ਚ। ਬੈਲ ਬਟਨ ਨੂੰ ਔਨ ਰੱਖਿਓ ਜੀ, ਕੋਈ ਵੀ ਨੋਟੀਫਿਕੇਸ਼ਨ ਹੁੰਦਾ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗਾ ਜੀ। ਅਗਰ ਤੁਹਾਡੇ ਕੋਲ ਪਲਾਂਟਸ ਨੂੰ ਲੈ ਕੇ ਮਿਲੀਬਗਸ ਨੂੰ ਭਜਾਉਣ ਲਈ ਕੋਈ ਹੋਰ ਆਈਡੀਆ ਹੈਗਾ ਤਾਂ ਮੇਰੇ ਨਾਲ ਜ਼ਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ, ਮੈਂ ਜ਼ਰੂਰ ਉਹ ਟਰਾਈ ਕਰੂੰਗੀ। ਤੇ thank you ਜੀ ਫॉर ਵਾਚਿੰਗ।